ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਪਿਆਰ ਭਰੀ। ਕੀ ਹਾਲ ਚਾਲ ਹੈ ਜੀ? ਤੇ ਅੱਜ ਆਪਾਂ ਚੱਲੇ ਆਂ ਜੀ ਰਾਜਸਥਾਨ, ਦਿਖਾਉਂਦੇ ਹਾਂ ਤੁਹਾਨੂੰ ਰਾਜਸਥਾਨ ਘਰ ਜਾ ਕੇ। ਤੇ ਅਚਾਨਕ ਹੀ ਮੂਡ ਬਣ ਗਿਆ ਜਾਣ ਦਾ, ਮੈਂ ਕਿਹਾ ਚੱਲ ਛੁੱਟੀ ਆ, ਜਾ ਵੜਦੇ ਆ, ਫਿਰ ਬੱਚਿਆਂ ਦੇ ਸਕੂਲ ਲੱਗ ਜਾਣਗੇ, ਨਾਲੇ ਡਰਾਈਵਰ ਦੇ ਗੇੜੇ ਗੂੜੇ ਆਉਣਗੇ। ਤੇ ਆਪਾਂ ਤੁਸੀਂ ਇਹ ਨਾ ਸੋਚ ਲਓ ਵੀ ਕੱਲ੍ਹ ਵਾਲਾ ਸੂਟ ਪਾ ਲਿਆ, ਕਿਉਂਕਿ ਕੱਲ੍ਹ ਬਿੰਦ ਝੱਟ ਹੀ ਪਾਇਆ ਸੀਗਾ ਤੇ ਮੈਂ ਕਿਹਾ ਚੱਲ ਸੋਹਣਾ ਲੱਗਦਾ ਇਹੀ ਪਾ ਲੈਂਦੇ ਆ।
ਹਾਂਜੀ।
ਤੇ ਬਣੇ ਰਹੋ ਵਲੌਗ ਦੇ ਨਾਲ, ਦਿਖਾਉਂਦੇ ਤੁਹਾਨੂੰ। ਸੋ ਹਾਂਜੀ, ਆਪਣੇ ਸੁੱਕ ਰਹੇ ਆ ਬਾਲ ਡਰੈਲ ਨਾਲ, ਬੱਬੂ ਜੀ ਘੁੰਮ ਰਹੇ। ਆਏ ਆਏ ਫੜ ਕੇ ਨਾ ਵਾਲਾਂ ਨੂੰ ਆਏ। ਹਾਂ, ਅੱਧਾ ਪਾਰਲਰ ਦਾ ਕੰਮ ਮੈਨੂੰ ਆਉਂਦਾ। ਮੇਰੀ ਗਾਨੀ ਕਿੱਥੇ ਆ? ਕੱਲ ਲਾਈ ਸੀ ਮੈਂ ਗਾਨੀ, ਰਾਤ ਲਾ ਕੇ ਰੱਖੀ ਸੀ ਮੈਂ। ਗੁੱਲੂ ਮੇਰੀ ਗਾਨੀ ਲਿਆਈ। ਹਾਂ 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 ਹਾਂ।
ਮੰਮੀ ਚੱਲੀ ਆ ਤੇ ਮੈਨੂੰ ਛੱਡ ਚੱਲੀ ਆ ਇਕੱਲੇ ਨੂੰ ਘਰੇ।
ਸੋ ਆਪਾਂ ਚੱਲੇ ਆ ਜੀ, ਠੀਕ ਹੈ।
ਚਲੋ ਚਲੋ, ਗੱਡੀ ਕੋਲੇ ਆ ਜਾ।
ਸਾਡੇ ਘਰ ਦਾ ਰੱਖੋ ਧਿਆਨ, ਆਪਾਂ ਆ ਜਾਂਗੇ। ਤੇ ਕੱਪੜੇ ਆ ਦੇਖ ਬੱਬੂ ਨੇ ਬੈਗ 'ਚ ਵੀ ਨਹੀਂ ਮੇਰਾ ਸੂਟ ਪਾਇਆ, ਤੇ ਆਈ ਹੁਣ ਗੱਡੀ 'ਚ ਰੱਖਾਂਗੇ, ਤੈਅ ਮਾਰਿਆ ਮਰਾਇਆ।
ਚੱਲ।
ਕਿਉਂਕਿ ਮੇਰਾ ਬੈਗ ਗੱਡੀ ਦੇ ਵਿੱਚ ਆਲਰੇਡੀ ਆਲਰੇਡੀ ਪਿਆ, ਆਲਰੇਡੀ ਪਿਆ ਮੇਰਾ ਬੈਗ, ਤੇ ਉਹਦੇ ਵਿੱਚ ਮੇਰੇ ਕੱਪੜੇ ਪਏ ਆ।
ਆਲਰੇਡੀ ਹੁੰਦਾ ਓਏ।
ਸੋ ਸੱਤਾ ਮੇਰਾ ਚਾਰਜਰ ਲੈ ਕੇ ਆਇਆ ਵਿਚਾਰਾ। ਚਲੋ ਸਾਨੂੰ ਬੱਬੂ ਕਰ ਰਿਹਾ ਵਿਦਾ।
अलविदा है।
ਇਹਦੇ ਕੱਪੜੇ ਕਿਹੜੇ ਪਾਏ ਆ ਗੁੱਲੂ ਦੇ? ਵਧੀਆ ਵਧੀਆ ਪਾਏ ਆ ਨਾ?
ਆਹੋ।
यहाँ पे भी दिखाती है।
ਚੱਲ ਮੈਂ ਗੱਡੀ ਡਿੱਗੀ ਖੋਲ।
अरे हम डिग्गू।
ਲਓ ਜੀ, ਬੈਠਣ ਲੱਗੀ ਹੈ ਮੰਮੀ। ਆਹ ਖੋਲੋ ਪਿੱਛੇ ਵਾਲੀ।
ਮੇਰਾ ਸੂਟ ਤਾਂ ਐ ਮਾਰਿਆ ਮਰਾਇਆ ਰੱਖਦੀ ਕਿਸੇ ਦਾ। ਚਲੋ ਠੀਕ ਹੈ ਜੀ।
ਮੈਂ
ਵੈਸੇ ਬੈਠ ਕੇ ਜੀ ਇੱਕ ਵਾਰੀ। ਚਲੋ ਜੀ, ਆਪਾਂ ਚੱਲ ਪਏ, ਗੱਡੀ ਕਰ ਲਈ ਸਟਾਰਟ ਸਾਡੇ ਡਰਾਈਵਰ ਨੇ। ਚੱਲਦੇ ਹਾਂ ਆਪਾਂ।
ਬਾਲਾ ਬੋਲੀ ਜਾਂਦਾ ਸੀ ਨਾ, ਸੀਪੀ ਵਾਲੀ ਬੋਲੀ ਜਾਂਦੀ ਸੀ ਪਹਿਲਾਂ।
ਆਪਾਂ ਨੂੰ ਲੱਗੀ ਭੁੱਖ ਬਈ, ਆਪਾਂ ਇੱਥੋਂ ਪੀਨੇ ਆ ਚਾਹ ਸੰਗਰਗੇ ਤੋਂ, ਸੰਗਰਗੇ ਪੈਟਰੋਲ ਪੰਪ ਕੋਲ ਤੇ ਰੁਕੇ ਆ। ਹਾਂਜੀ, ਇੱਧਰ ਪੈਟਰੋਲ ਪੰਪ ਆ। ਡਰਾਈਵਰ ਗਿਆ ਚਾਹ ਬਣਵਾਉਣ।
ਗੱਡੀ ਪਤਾ ਨਹੀਂ ਕਾਹਤੋਂ ਟੈਂ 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 ਕਰੀ ਜਾਂਦੀ ਹੈ। ਚਾਹ ਦਾ ਟਾਈਮ ਜਾ ਹੋ ਗਿਆ, ਸਿਰ ਦੁਖਣ ਲੱਗ ਗਿਆ। ਸਥਾਨ ਦੇਖੋ ਜੀ ਘਰ।
ਵਾਓ।
ਆਪਾਂ ਹੁਣ ਕਿੱਥੇ ਪਹੁੰਚ ਗਏ ਆਪਾਂ?
ਆਪਾਂ ਸੰਗਰ।
ਹਾਏ ਨਰਮਾ ਸੱਤੇ ਦੇਖ ਓਏ, ਦੇਖੋ ਜੀ ਨਰਮਾ ਕਿੱਡਾ ਘੈਂਟ ਸੱਤੇ, ਨਰਮਾ ਬੜਾ ਸੋਹਣਾ ਇੱਧਰ ਤਾਂ।
Wow, very nice, so beautiful.
ਦੂਜੀ ਚੋਣੀ ਦਾ ਪਹਿਲੀ ਚੋਣੀ ਦਾ ਚੌਂਕ ਲੈ ਲਾਂਗੇ।
So very good. Just push.
ਸੰਗਰ ਕੇ ਪਹੁੰਚ ਗਏ ਆਪਾਂ, ਸੰਗਰ ਕੇ। ਨਰਮਾ ਬੜਾ ਸੋਹਣਾ ਸੀਗਾ। ਸੋ ਹਾਂਜੀ, ਆਪਾਂ ਪਹੁੰਚ ਗਏ ਹਨੂਮਾਨਗੜ੍ਹ।
ਇਹ ਚੌਂਕ ਕਿਹੜਾ, ਸਾਰੇ ਦੱਸਿਓ। ਹਨੂੰਮਾਨਗੜ੍ਹ।
ਹਨੂਮਾਨਗੜ੍ਹ ਦਾ ਚੌਂਕ ਦੱਸਿਓ ਕਿਹੜਾ ਚੌਂਕ ਹੈ ਇਹ ਜੀ। ਚਲੋ
ਸ਼ੀਸ਼ਾ
ਇੱਧਰ ਪੰਪ ਦੇ ਸਾਹਮਣੇ ਆ, ਫਿਰ ਤਾਂ ਤੁਹਾਨੂੰ ਪਤਾ ਲੱਗ ਹੀ ਜਾਊਗਾ ਨਾ।
ਸ਼ੀਸ਼ਾ ਖੋਲ।
ਇੱਥੋਂ ਆਪਾਂ ਗੋਲ ਗੱਪਿਆਂ ਨੂੰ ਮਨ ਕਰੀ ਜਾਂਦਾ, ਭੁੱਖ ਲੱਗੀ ਆ, ਖਾਵਾਂਗੇ। ਤੇ ਸਾਢੇ ਤਿੰਨ ਹੋ ਗਏ ਮੈਨੂੰ ਲੱਗਦਾ ਟਾਈਮ ਵੀ, ਹਨਾ।
ਮੈਂ ਇੱਧਰ ਦਿਖਾ ਦੇ।
ਉਹ ਲੈ ਰਹੇ ਆ ਜੀ ਸਬਜ਼ੀ ਤੇ ਫਰੂਟ।
ਮੰਮੀ।
ਸਤਪਾਲ ਜੀ ਲੈ ਰਹੇ ਆ ਸਾਡੇ। ਪਸੰਦ ਨਹੀਂ ਆਈ ਲੱਗਦਾ, ਪਸੰਦ ਨਹੀਂ ਆਏ ਬਾਈ ਉਹਨੂੰ ਸਬਜ਼ੀ ਸੁਬਜੀ ਇੱਥੋਂ ਲੱਗਦਾ। ਸੋ ਇੱਥੋਂ ਆਪਾਂ ਲੱਗੇ ਆ ਜੀ ਗੋਲ ਗੱਪੇ ਖਾਣ। ਹਾਂਜੀ ਹਾਂਜੀ ਵਧੀਆ।
ਗੱਡੀ ਰੋਡ ਤੇ ਖੜ ਗਈ ਆ ਨਾ।
ਲੈ
ਖਾਣੇ ਆ।
ਗੱਡੀ ਰੋਡ।
ਆਪਾਂ ਪਾਪੜੀ ਖਾਣੀ ਆ।
ਲੋ ਵੀ ਆਪਾਂ ਇੱਥੇ ਖਾਧੇ ਸੀ ਗੋਲ ਗੱਪੇ। ਕਿਹੜਾ ਪਿੰਡ ਆ ਬਾਈ ਇਹ?
ਸ਼ਾਹ ਫਤਿਹਗੜ੍ਹ
ਫਤਿਹਗੜ੍ਹ। ਤੇ ਇੱਥੇ ਆਪਣੇ ਹੈਗੇ ਜੀ ਫੈਨਸ ਵੀਰਾ, ਇਹਨੇ ਆਪਾਂ ਨੂੰ ਪਹਿਚਾਨ ਲਿਆ ਗੱਡੀ ਦਾ ਲੋਗੋ ਦੇਖ ਕੇ, ਤੇ ਬਾਈ ਕਹਿੰਦਾ ਵੀ ਸਾਡੀ ਰੀਲ ਬਣਾ ਦਿਓ। ਬੋਲ ਦੋ ਬਾਈ ਕੁਛ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੇਰੇ ਵੱਲੋਂ ਅੱਜ ਭੈਣ ਕਿਰਨਾ ਮੇਰੇ ਕੋਲੇ ਆਈ ਹੈ ਜੀ, ਬਹੁਤ ਬਹੁਤ ਸਵਾਗਤ ਹੈ ਇਹਨਾਂ ਦਾ ਜੀ।
Thank you, thank you. ਸੋ ਬਾਈ ਕਹਿੰਦਾ ਵੀ ਭਾਈ ਸ਼ਾਪ ਤੇ ਆਇਓ ਭਾਈ, ਤੇ ਅਸੀਂ ਇੱਥੇ ਗੋਲ ਗੱਪੇ ਖਾਧੇ ਸੀਗੇ ਉਹ ਉੱਥੋਂ, ਉਹ ਰੇਹੜੀ ਤੋਂ। ਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਰਾ। ਸੋ ਹਾਂਜੀ ਆਪਾਂ ਪਿੰਡ ਪਹੁੰਚ ਗਏ। ਅੱਜ ਦੂਜੇ ਰੋਡ ਤੋਂ ਆਏ ਆ, ਕੱਚੇ ਰੋਡ ਤੋਂ। ਉਹ ਸਾਹਮਣੇ ਸਾਡਾ ਪਿੰਡ
ਇਹਦੇ ਵਾਲੇ ਖੰਜਰ ਖਾਨਾ ਦਿਖਾ ਦੇ।
ਪੀਲੀ ਬੰਗਾ।
ਕਾਲੀ ਬੰਗਾ।
ਖਾਣ ਪੀਣ ਦਾ ਇੱਥੇ ਆ।
ਜ਼ਰੂਰੀ ਆ। ਲੋ ਜੀ, ਆਪਾਂ ਪਹੁੰਚ ਗਏ ਘਰੇ।
Swimming pool mummy, swimming pool.
ਇਹ ਦੇਖੋ, ਆਪਾਂ ਘਰੇ ਪਹੁੰਚ ਗਏ ਹਾਂ ਜੀ ਤੇ ਹੁਣ ਖੜਕਾ ਆਉਣਗੇ ਬਾਹਰ।
ਜਮਾ।
ਨਹੀਂ,
ਜਾ ਜਾ।
ਕਿੱਥੇ ਪਹੁੰਚ ਗਏ? ਹਾਰ ਨਹੀਂ ਮਾਰਦੇ। ਸੋ ਹਾਂਜੀ, ਆਪਾਂ ਬਣਾਉਣ ਲੱਗੇ ਆ ਜੀ ਮਟਰ ਤੇ ਪਨੀਰ ਦੀ ਦਾਲ, ਸਬਜ਼ੀ ਦਾਲ ਦੂਲ ਜੋ ਹੋਇਆ। ਤੇ ਮੈਂ ਅਸੀਂ ਚਾਹ ਪਾਣੀ ਪੀ ਲਿਆ ਤੇ ਅੱਜ ਮੇਰਾ ਜੇਠ ਇੱਥੇ ਆਇਆ ਹੋਇਆ, ਮੈਂ ਤਾਂ ਕਰਕੇ ਵੀਡੀਓ ਬਹੁਤ ਘੱਟ ਬਣਾ ਰਹੀ ਹਾਂ। ਫਿਰ ਤੇ ਕੱਪੜੇ ਚੇਂਜ ਕਰ ਲਏ ਤੇ ਉੱਥੇ ਬੀਬੀ ਬਹਿ ਕੇ ਬਣਾਉਂਦੀ ਹੁੰਦੀ ਸਾਰਾ ਕੁਝ। ਸੋ ਆਪਾਂ ਬਣਾਉਣ ਜਾ ਰਹੇ ਹਾਂ ਮਟਰ ਪਨੀਰ ਦੀ ਦਾਲ, ਮੈਂ ਹੀ ਬਣਾਉਂਗੀ। ਤੇ ਬਾਕੀ ਇਹ ਹੈ ਮੇਰੇ ਸਹੁਰਿਆਂ ਦਾ ਘਰ, ਦੇਖੋ ਤੁਸੀਂ। ਕਿੱਧਰ ਭੱਗ ਗਈ? ਸੋ ਹਾਂਜੀ, ਇੱਧਰ ਲਾਤਾ ਆਪਾਂ ਤੜਕਾ, ਤੜਕਾ ਲੱਗੀ ਜਾਂਦਾ ਬਈ। ਤੇ ਲਸਣ ਗੰਢਾ ਕੁੱਟ ਲਿਆ, ਉਹ ਲਸਣ ਗੰਢਾ ਕਹੀ ਜਾਂਦੀ ਆ। ਆਹ ਦੇਖੋ, ਗਲਾਸ ਚ ਕੁੱਟਿਆ। ਰਾਜਸਥਾਨ ਆਏ ਆ ਬਈ, ਰਾਜਸਥਾਨ, ਰਾਜਸਥਾਨ। ਬਣੇ ਰਹੋ ਬਲੌਗ ਦੇ ਨਾਲ ਜੀ। ਸੋ ਹਾਂਜੀ, ਦਾਲ ਆਪਣੀ ਬਣ ਗਈ ਆ ਤੇ ਆਪਾਂ ਇੱਧਰ ਖਾਈ ਜਾਂਦੇ ਆ ਪਕੌੜੇ। ਬੀਬੀ ਨੇ ਪਕੌੜੇ ਬਣਾਏ ਸੀ ਗੋਭੀ ਦੇ, ਆਲੂ ਦੇ। ਤੇ ਇੱਧਰ ਦੇਖੋ ਆਪਣਾ ਘਰ ਮੇਰੇ ਸਹੁਰਿਆਂ ਦਾ। ਤੇ ਆਪਾਂ ਬੈਠੇ ਆ ਜੀ ਮੰਜੇ ਤੇ। ਤੇ ਇੱਕ ਮਿੰਟ, ਮੈਂ ਤੁਹਾਨੂੰ ਦਿਖਾਨੀ ਮੇਰਾ ਸਹੁਰਾ ਸਾਹਿਬ ਘੁੰਮ ਰਹੇ ਵਿਚਾਰੇ, ਮੇਰੇ ਬਾਪੂ ਜੀ। ਤੇ ਇਹ ਆ ਸਾਡਾ ਘਰ ਮੇਰੇ ਸਹੁਰਿਆਂ ਦਾ, ਤੁਹਾਨੂੰ ਪਤਾ ਹੀ ਆ, ਤੁਸੀਂ ਬਾਕੀ ਦੇਖਿਆ ਹੀ ਆ ਨਾ। ਇੱਧਰ ਆਇਆ ਪੌੜੀ ਦੇ ਥੱਲੇ ਬਾਹਰ ਦਾ ਕਮਰਾ ਗਾ। ਸੋ ਇੱਥੇ ਨਾ ਸਾਡੇ ਮੇਰੇ ਭਾਜੀ ਆਏ ਹੋਏ ਆ ਵੱਡੇ, ਸੱਤੇ ਤੋਂ ਵੱਡਾ ਭਰਾ ਉਹਦਾ, ਤੇ ਫਿਰ ਉਹ ਸੰਗ ਜੀ ਲੱਗਦੀ ਆ ਉਹ ਤੋਂ, ਤੇ ਤਾਂ ਕਰਕੇ ਮੈਂ ਘੱਟ ਹੀ ਬਲੌਗ ਜਿਹਾ ਬਣਾਇਆ। ਤੇ ਪਨੀਰ ਦੀ ਦਾਲ ਨੂੰ ਮੈਂ ਲਾ ਤਾ ਤੜਕਾ ਤੇ ਪਨੀਰ ਦੀ ਦਾਲ ਗਈ ਆ ਬਣ। ਤੁਹਾਨੂੰ ਖੜੀ ਹੋ ਕੇ ਦਿਖਾਉਂਦੇ ਆ ਮੇਰੇ ਸਹੁਰਿਆਂ ਦਾ ਘਰ। ਬਾਕੀ ਤਾਂ ਤੁਸੀਂ ਦੇਖਿਆ ਹੀ ਆ ਬਹੁਤ ਬਲੌਗਾਂ ਦੇ ਵਿੱਚ। ਸੋ ਹੈਗਾ ਪੀਲੀ ਵੰਗਾ, ਕਾਲੀਆਂ ਪੀਲੀਆਂ ਵੰਗਾਂ।
ਸੱਤਾ ਤੇ ਗੁੱਲੂ ਗਏ ਆ ਬਾਹਰ। ਕੁੜੀ ਸਾਡੀ ਇੱਥੇ ਆ ਕੇ ਟਿਕਣ ਨਹੀਂ ਦਿੰਦੀ ਆਪਦੇ ਪਿਓ ਨੂੰ, ਤੇ ਉਹ ਕਦੇ ਕਿਤੇ ਲੈ ਜਾਂਦੀ ਹੈ, ਕਦੇ ਕਿਤੇ ਲੈ ਜਾਂਦੀ ਆ ਉਹਨੂੰ। ਸੋ ਇਹ ਆ ਜੀ ਘਰ। ਉਹ ਵਿਚਾਰਾ ਮੇਰਾ ਸਹੁਰਾ ਹੈਗਾ, ਸਹੁਰਾ ਸਾਹਿਬ, ਉਹਨੂੰ ਵਿਚਾਰੇ ਨੂੰ ਸੌਂਦਾ ਨਹੀਂ, ਮਸ਼ੀਨ ਮਸ਼ੂਨ ਲਾ ਕੇ ਸੌਂਦਾ ਗਾ। ਹੈਂ, ਇਸ ਵੇਲੇ ਆ ਜਾਂਦੀਆਂ ਇੱਥੇ ਬੱਕਰੀਆਂ, ਭੇਡਾਂ। ਸੋ ਦੇਖੋ, ਇਹ ਖੜੀ ਆਪਣੀ ਗੱਡੀ, ਤੇ ਆ ਕੇ ਮੈਂ ਹੀ ਬਣਾਈ ਆ ਦਾਲ ਪਨੀਰ ਦੀ। ਤੇ ਬੀਬੀ ਨੂੰ ਅਸੀਂ ਮਨਾ ਕਰਤਾ ਸੀ ਵੀ ਤੂੰ ਨਾ ਬਣਾਈ, ਕਿਉਂਕਿ ਇਹ ਤਾਂ ਸਾਢੇ ਕੁ ਚਾਰ ਪੰਜ ਵਜੇ ਰੋਟੀ ਰਾਟੀ ਖਾ ਲੈਂਦੇ ਆ। ਬੀਬੀ ਨੂੰ ਮੈਂ ਕਿਹਾ ਵੀ ਤੂੰ ਨਾ ਬਣਾਈ ਸਬਜ਼ੀ, ਤੁਸੀਂ ਨਾ ਬਣਾਇਓ। ਮੈਂ ਕਿਹਾ ਮੈਂ ਆਪੇ ਆ ਕੇ ਬਣਾਉਂਗੀ ਦਾਲ ਪਾਣੀ ਜਿਹੜਾ ਵੀ ਬਣਾਉਣਾ ਹੋਇਆ। ਤੇ ਉਹ ਆ ਗਏ, ਬੀਬੀ ਆ ਗਈ, ਗੋਲੂ ਆ ਗਿਆ, ਸੱਤਾ ਆ ਗਿਆ। ਲਿਆਂਦੀਆਂ ਹੂੰ ਲੈ ਲੈ ਕਰੀ ਜਾਂਦੀਆਂ ਬੱਕਰੀਆਂ ਭੇਡਾਂ। ਹੁਣ ਦੇ ਮਾਂ ਪੁੱਤ। ਕੀ ਹੋ ਗਿਆ?
ਰੱਪੜ।
ਰਾਜਸਥਾਨ ਦੀਆਂ ਲੈਤੀਆਂ ਪਰ ਬੜਾ ਇਕੱਠੀਆਂ ਹੀ ਚੱਕ ਲਿਆ। ਕਿੰਨੀਆਂ?
ਪੰਦਰਾਂ ਰੁਪਏ ਦਿਓ।
ਉੱਥੇ ਪੰਜ ਰੁਪਏ ਦੀਆਂ ਇੰਨਾ ਕੁ ਦਿੰਦੇ ਆ ਬਠਿੰਡੇ, ਮੈਂ ਤਾਂ ਕਰਕੇ ਫਿਰ ਇੱਥੋਂ ਹੀ ਲੈ ਲਈਆਂ, ਇਕੱਠ ਗਈਆਂ ਸੀ।
ਕੋਲ ਕੋਲ ਕੋਲ।
ਐਂਡ ਕਰ ਦਈਏ ਹੁਣ ਬਲੌਗ ਦਾ। ਲੈ ਵੀ ਮੈਂ ਬੀਬੀ ਨੂੰ ਕਿਹਾ ਸੀ ਮੈਂ ਬਣਾਉਣੀ ਰੋਟੀ, ਬੀਬੀ ਕਹਿੰਦੀ ਨਹੀਂ, ਤੇ ਮੈਂ ਬਣਾਉਣੀ ਆ। ਤੇ ਰੋਟੀ ਬਣ ਗਈ ਜੀ।
ਇਹ ਹੈ ਜੀ ਘਰ ਦਾ ਦੇਸੀ ਘੀ।
ਤੇ ਇਹ ਆ ਘਰ ਦਾ ਦੇਸੀ ਘਿਓ ਸਾਡਾ ਸੱਤਾ, ਜਿਹੜਾ ਮੈਂ ਲੈ ਕੇ ਗਈ ਆ ਘਿਓ ਪਸੰਦ ਹੀ ਨਹੀਂ ਕੀਤਾ। ਇਧਰ ਮਟਰ ਪਨੀਰ ਦੀ ਦਾਲ ਪਾ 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 ਹਾਂ ਦਾਲ ਆ, ਮੈਂ ਤਾਂ ਦਾਲ ਕਹਿੰਦੀ ਨਹੀਂ ਬੀਬੀ। ਬੀਬੀ ਮੈਨੂੰ ਕਹਿੰਦੀ ਤੂੰ ਸਬਜ਼ੀ ਕਿਹਾ ਕਰ, ਮੈਂ ਕਿਹਾ ਨਹੀਂ, ਮੈਂ ਤਾਂ ਦਾਲ ਹੀ ਕਹਿੰਦੀ ਹੁੰਦੀ ਆ। ਸੋ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਕਰਦਾ ਪੂਰਾ ਹੁਣ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਹੋ ਗਿਆ ਜੀ ਹਨੇਰਾ, ਠੀਕ ਹੈ, ਇੱਧਰ ਸਾਡਾ ਗੁੱਲੂ ਪਿਆ ਤੇ ਹਨੇਰਾ ਹੋ ਗਿਆ ਪੂਰਾ। ਤੇ ਬਈ ਚਲੋ ਠੀਕ ਹੈ ਜੀ, ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਸੋਹਣੇ ਸੋਹਣੇ ਕਰਿਓ। ਤੇ ਆਪਾਂ ਤਾਂ ਖਾਂਦੇ ਆ ਭਾਈ ਰੋਟੀ, ਤੇ ਰੋਟੀ ਖਾ ਕੇ ਤੇ ਫੇਰ ਆਪਾਂ ਸੋਵਾਂਗੇ। ਬੀਬੀ ਝਾਕਦੀ ਹੈ ਵਿਚਾਰੀ।
ਇੱਥੇ ਖਾਣੀ ਅੰਦਰ ਹੀ?
ਉਹ ਤਾਂ ਬਾਹਰ ਹੀ ਖਾਣੀ।
ਬਾਹਰ ਬਾਹਰ ਖਾ ਲਗੇ।
ਕਿਉਂ ਬੜਾ ਵਿੱਚ?
ਘਿਓ ਤਾਂ ਨੀ, ਮੈਂ ਤਾਂ ਨਹੀਂ ਪਾਉਣਾ ਬਈ।
ਥੋੜਾ ਪਾ ਲਓ।
ਚਲੋ ਠੀਕ ਹੈ ਜੀ, ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਕਰਿਓ ਕਮੈਂਟ। ਬੀਬੀ ਕੁਝ ਬੋਲਣਾ ਚਾਹੋਗੇ?
ਇਹ ਦੇਸੀ ਖਾਣਾ।
ਅਸੀਂ ਖਾਣਾ ਜੀ ਦੇਸੀ ਖਾਣਾ, ਪੇਂਡੂ ਦੇਸੀ ਖਾਣਾ, ਪਿੰਡਾਂ ਵਾਲਾ ਹੀ ਹੁੰਦਾ ਬਈ ਖਾਣਾ ਤਾਂ ਫਿਰ।
ਪੇਂਡੂ ਦੇਸੀ ਖਾਣਾ।